ਉਸ ਤੋਂ ਬਾਅਦ ਉਸ ਦਿਨ ਵਿਨੇਸ਼ ਤਿੰਨ ਮੁਕਾਬਲੇ ਖੇਡਦੀ ਆ, ਰਾਊਂਡ ਆਫ ਸੋਲਾਂ ਦਾ, ਕੁਆਟਰ ਫਾਈਨਲ ਅਤੇ ਸੈਮੀ ਫਾਈਨਲ। ਹੁਣ ਇੱਕ ਦਿਨ ਵਿੱਚ ਤਿੰਨ ਮੁਕਾਬਲੇ ਹੋਣਾ ਇਹ ਵੀ ਬਹੁਤ ਔਖੀ ਚੀਜ਼ ਹੁੰਦੀ ਆ ਤੇ ਇਹ ਵੀ ਕਦੇ ਕਦਾਈ ਹੀ ਹੁੰਦਾ, ਪਰ ਵਿਨੇਸ਼ ਨੂੰ ਤਿੰਨ ਮੁਕਾਬਲੇ ਖੇਡਣੇ ਪਏ। ਜਦੋਂ ਉਹਦਾ ਫਾਈਨਲ ਖਾਣਾ ਹੋਇਆ, ਠੀਕ ਆ, ਤਾਂ ਉਦੋਂ ਬਾਅਦ ਉਹਦਾ ਭਾਰ ਤੋਲਿਆ ਗਿਆ, ਉਹ ਸੀਗਾ ਤਰਵੰਜਾ ਕਿਲੋ, ਤਰਵੰਜਾ ਕਿਲੋ ਤੋਂ ਸੌ ਗ੍ਰਾਮ ਘੱਟ। ਹੁਣ ਗੜਬੜ ਇੱਥੇ ਹੋਈ ਆ ਕਿ ਉਹਦਾ ਜੋ ਵੀ ਉਹਨੂੰ ਖਾਣਾ ਦਿੱਤਾ ਗਿਆ ਨਾ, ਉਹਦੇ ਨਾਲ ਉਹਦਾ ਭਾਰ ਵਧਣਾ ਚਾਹੀਦਾ ਸੀਗਾ ਡੇਢ ਤੋਂ ਦੋ ਕਿਲੋਗ੍ਰਾਮ, ਪਰ ਵੱਧ ਗਿਆ ਪੂਰੇ ਤਿੰਨ ਕਿਲੋਗ੍ਰਾਮ। ਸਾਜ਼ਿਸ਼ ਅਗਰ ਹੋਈ ਹੈ ਇਹ, ਤਾਂ ਇਹ ਉਸਦਾ ਜੋ ਖਾਣਾ ਦਿੱਤਾ ਜਾਂਦਾ ਉਹਨਾਂ ਨੂੰ, ਉਹਨਾਂ ਦੇ ਡਾਈਟੀਸ਼ੀਅਨ ਉਹਨਾਂ ਵੱਲੋਂ ਹੋ ਸਕਦੀ ਹੈ, ਕਿਉਂਕਿ ਜਿਹੜੇ ਡਾਈਟੀਸ਼ੀਅਨ ਹੈ ਕੀ ਉਹਨਾਂ ਨੇ ਇਸ ਗੱਲ ਦਾ ਧਿਆਨ ਨਹੀਂ ਸੀ ਰੱਖਿਆ ਕਿ ਜੋ ਡਾਈਟ ਦਿੱਤੀ ਜਾ ਰਹੀ ਹੈ ਉਹਦੇ ਨਾਲ ਕਿੰਨਾ ਵਜ਼ਨ ਵਧੇਗਾ? ਕੀ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਇਹ ਇਸ ਖਾਣੇ ਨਾਲ ਡੇਢ ਕਿਲੋ ਵਜ਼ਨ ਵਧੇਗਾ ਜਾਂ ਤਿੰਨ ਕਿਲੋ ਵਜ਼ਨ ਵਧੇਗਾ? ਭਾਰਤੀ ਰੈਸਲਰ Vinesh Phogat ਨਾਲ ਜੋ ਕੁਝ ਵੀ ਹੋਇਆ ਪੈਰਿਸ ਓਲੰਪਿਕ ਵਿੱਚ, ਆਪਣੇ ਬਹੁਤ ਸਾਰੇ ਲੋਕ ਉਸ ਨੂੰ ਅਜੇ ਤੱਕ ਸਮਝ ਨਹੀਂ ਪਾਏ ਕਿ ਇਹ ਹੋਇਆ ਕੀ ਆ, ਕਿਉਂ ਹੋਇਆ, ਕੀ ਕੋਈ ਸਾਜ਼ਿਸ਼ ਹੋਈ ਆ ਉਹਦੇ ਨਾਲ, ਕੀ ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਗਿਆ? ਕਿਉਂਕਿ ਜੇ ਉਹਦਾ ਭਾਰ ਵੱਧ ਸੀ ਤਾਂ ਫਿਰ ਉਹ ਸੈਮੀਫਾਈਨਲ ਮੁਕਾਬਲਾ ਕਿਵੇਂ ਖੇਡਦੀ, ਉਹ ਕੁਆਟਰ ਫਾਈਨਲ ਕਿਵੇਂ ਖੇਡਦੀ? ਅਗਰ ਇਹ ਕੋਈ ਸਾਜ਼ਿਸ਼ ਹੈ ਤਾਂ ਇਹ ਕੀ ਆ? ਚਲੋ ਮੈਂ ਤੁਹਾਨੂੰ ਸਿੰਪਲ ਸ਼ਬਦਾਂ ਵਿੱਚ ਸਮਝਾਉਣਾ ਕਿ ਆਖਿਰਕਾਰ ਉਸ ਦਿਨ ਹੋਇਆ ਕੀ। ਦੇਖੋ, ਓਲੰਪਿਕ ਦੇ ਵਿੱਚ ਜਦੋਂ ਰੈਸਲਿੰਗ ਮੈਚ ਹੁੰਦੇ ਆ ਤਾਂ ਜਿਹੜਾ ਭਾਰ ਤੋਲਿਆ ਜਾਂਦਾ ਨਾ, ਉਹ ਦੋ ਵਾਰ ਤੋਲਿਆ ਜਾਂਦਾ, ਇੱਕ ਮੁਕਾਬਲੇ ਸ਼ੁਰੂ ਹੋਣ ਤੋਂ ਪਹਿਲਾਂ ਅਤੇ ਇੱਕ ਮੁਕਾਬਲੇ ਖਤਮ ਹੋਣ ਤੋਂ ਬਾਅਦ ਉਸੇ ਦਿਨ। ਸੋ ਛੇ ਅਗਸਤ ਨੂੰ ਸੁਬਾਹ ਜਦੋਂ Vinesh Phogat ਦਾ ਭਾਰ ਤੋਲਿਆ ਗਿਆ ਤਾਂ ਉਹ ਸੀਗਾ ਉਣੰਜਾ ਪੁਆਇੰਟ ਨੌ ਕਿਲੋਗ੍ਰਾਮ, ਯਾਨੀ ਕਿ ਉਹਦੀ ਕੈਟਾਗਰੀ ਪੰਜਾਹ ਕਿਲੋ ਤੋਂ ਸੌ ਗ੍ਰਾਮ ਘੱਟ, ਜੋ ਕਿ ਸਹੀ ਸੀ, ਠੀਕ ਆ। ਉਸ ਤੋਂ ਬਾਅਦ ਉਸ ਦਿਨ ਵਿਨੇਸ਼ ਤਿੰਨ ਮੁਕਾਬਲੇ ਖੇਡਦੀ ਆ, ਰਾਊਂਡ ਆਫ ਸੋਲਾਂ ਦਾ, ਕੁਆਟਰ ਫਾਈਨਲ ਅਤੇ ਸੈਮੀ ਫਾਈਨਲ। ਹੁਣ ਇੱਕ ਦਿਨ ਵਿੱਚ ਤਿੰਨ ਮੁਕਾਬਲੇ ਹੋਣਾ ਇਹ ਵੀ ਬਹੁਤ ਔਖੀ ਚੀਜ਼ ਹੁੰਦੀ ਆ ਤੇ ਇਹ ਵੀ ਕਦੇ ਕਦਾਈ ਹੀ ਹੁੰਦਾ, ਪਰ ਵਿਨੇਸ਼ ਨੂੰ ਤਿੰਨ ਮੁਕਾਬਲੇ ਖੇਡਣੇ ਪਏ। ਉਹ ਤਿੰਨ ਮੁਕਾਬਲੇ ਖੇਡ ਜਾਵੇ ਇਸ ਲਈ ਉਹਨੂੰ ਉਸ ਦਿਨ ਡਾਈਟ ਵੀ ਦਿੱਤੀ ਗਈ, ਯਾਨੀ ਥੋੜ੍ਹਾ ਥੋੜ੍ਹਾ ਖਾਣਾ ਵੀ ਦਿੱਤਾ ਗਿਆ ਅਤੇ ਪਾਣੀ ਵੀ ਦਿੱਤਾ ਗਿਆ ਹੋਣਾ, ਤਾਂ ਕਿ ਉਹਨੂੰ ਥਕਾਨ ਮਹਿਸੂਸ ਨਾ ਹੋਵੇ, ਉਹਦੀ ਬਾਡੀ ਵਿੱਚ ਕਿਸੇ ਚੀਜ਼ ਦੀ ਘਾਟ ਨਾ ਹੋਵੇ ਜਾਂ ਉਹਦੀ ਬਾਡੀ ਡੀਹਾਈਡਰੇਟ ਨਾ ਹੋ ਜਾਵੇ। ਉਸ ਤੋਂ ਬਾਅਦ ਸੈਮੀਫਾਈਨਲ ਤੋਂ ਬਾਅਦ ਜਦੋਂ ਉਹਦਾ ਫਾਈਨਲ ਖਾਣਾ ਹੋਇਆ, ਠੀਕ ਆ, ਤਾਂ ਉਦੋਂ ਬਾਅਦ ਉਹਦਾ ਭਾਰ ਤੋਲਿਆ ਗਿਆ, ਉਹ ਸੀਗਾ ਤਰਵੰਜਾ ਕਿਲੋ, ਤਰਵੰਜਾ ਕਿਲੋ ਤੋਂ ਸੌ ਗ੍ਰਾਮ ਘੱਟ। ਹੁਣ ਗੜਬੜ ਇੱਥੇ ਹੋਈ ਆ ਕਿ ਉਹਦਾ ਜੋ ਵੀ ਉਹਨੂੰ ਖਾਣਾ ਦਿੱਤਾ ਗਿਆ ਨਾ, ਉਹਦੇ ਨਾਲ ਉਹਦਾ ਭਾਰ ਵਧਣਾ ਚਾਹੀਦਾ ਸੀਗਾ ਡੇਢ ਤੋਂ ਦੋ ਕਿਲੋਗ੍ਰਾਮ, ਪਰ ਵੱਧ ਗਿਆ ਪੂਰੇ ਤਿੰਨ ਕਿਲੋਗ੍ਰਾਮ। ਹੁਣ ਉਸ ਤਿੰਨ ਕਿਲੋਗ੍ਰਾਮ ਭਾਰ ਨੂੰ ਉਹਨੇ ਘੱਟ ਕਰਨਾ ਸੀਗਾ ਅਗਲੇ ਦਿਨ ਸੁਬਾਹ ਤੱਕ।
ਜੋ ਕਿ ਇੱਕ ਹਿਸਾਬ ਨਾਲ ਇੰਪੋਸੀਬਲ ਟਾਸਕ ਸੀ। ਪਰ ਫਿਰ ਵੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ। ਉਹਨੇ ਪੂਰੀ ਰਾਤ ਆਪਣਾ ਪਸੀਨਾ ਵਹਾਇਆ, ਉਸਨੇ ਸਕਿਪਿੰਗ ਕੀਤੀ ਯਾਨੀ ਰੱਸਾ ਟੱਪਿਆ, ਉਸਨੇ ਸਵਿਮਿੰਗ ਕੀਤੀ, ਉਸਨੇ ਜਿਮ ਵਿੱਚ ਪਸੀਨਾ ਵਹਾਇਆ ਤੇ ਉਸਦੇ ਕੋਚ ਨੇ ਵੀ ਉਸਦੀ ਪੂਰੀ ਹੈਲਪ ਕੀਤੀ। ਉਹ ਵੀ ਸਾਰੀ ਰਾਤ ਮਿਹਨਤ ਕਰਦੇ ਰਹੇ, ਬਟ ਫਿਰ ਵੀ ਉਹ ਉਸ ਵਜਨ ਨੂੰ ਪੂਰੇ ਤਰੀਕੇ ਨਾਲ ਘੱਟ ਨਹੀਂ ਕਰ ਸਕੇ। ਜਦੋਂ ਅਗਲੇ ਦਿਨ ਸਵੇਰ ਦੁਬਾਰਾ ਭਾਰ ਤੋਲਿਆ ਤਾਂ ਉਦੋਂ ਪੰਜਾਹ ਕਿਲੋ ਤੋਂ ਡੇਢ ਸੌ ਗ੍ਰਾਮ ਭਾਰ ਵੱਧ ਸੀਗਾ। ਫਾਈਨਲ ਜਦੋਂ ਨੇੜੇ ਆ ਗਿਆ ਸੀਗਾ ਭਾਰ ਤੋਲਣ ਦੇ ਉਸ ਵਕਤ ਤੱਕ, ਹੁਣ ਉਦੋਂ ਵੱਧ ਭਾਰ ਘਟਾਉਣਾ ਬਹੁਤ ਜ਼ਿਆਦਾ ਮੁਸ਼ਕਲ ਸੀਗਾ। ਤਾਂ ਇਹ ਵੀ ਸੁਣਨ ਵਿੱਚ ਆਇਆ ਕਿ ਵਿਨੇਸ਼ ਨੇ ਆਪਣੇ ਵਾਲ ਤੱਕ ਕੱਟ ਦਿੱਤੇ। ਤੁਸੀਂ ਉਸ ਦੀਆਂ ਫੋਟੋਆਂ ਵਿੱਚ ਦੇਖ ਸਕਦੇ ਹੋ ਕਿ ਉਸਨੇ ਆਪਣੇ ਵਾਲ ਵੀ ਕੱਟ ਦਿੱਤੇ ਐਂਡ ਇੱਥੋਂ ਤੱਕ ਖਬਰਾਂ ਮਿਲੀਆਂ ਕਿ ਉਸਨੇ ਆਪਣੀ ਬਾਡੀ ਵਿੱਚੋਂ ਕੁਝ ਖੂਨ ਵੀ ਕੱਢਣ ਦੀ ਕੋਸ਼ਿਸ਼ ਕੀਤੀ ਕਿ ਖੂਨ ਨਿਕਲ ਜਾਵੇ, ਭਾਰ ਘਟ ਜਾਵੇ। ਉਸਦੇ ਕੱਪੜਿਆਂ ਦਾ ਵੀ ਭਾਰ ਘਟਾਇਆ ਗਿਆ, ਪਰ ਫਿਰ ਵੀ ਉਹ ਡੇਢ ਸੌ ਗ੍ਰਾਮ ਅਖੀਰ ਦੇ ਉੱਤੇ ਘੱਟ ਨਹੀਂ ਹੋਇਆ। ਅਖੀਰ ਦੇ ਉੱਤੇ ਉਹਦਾ ਵਜ਼ਨ ਪੰਜਾਹ ਕਿਲੋ ਤੋਂ ਸੌ ਗ੍ਰਾਮ ਵੱਧ ਹੀ ਰਿਹਾ। ਹੁਣ ਇੱਥੇ ਤੁਸੀਂ ਇਸ ਨੂੰ ਲਾਪਰਵਾਹੀ ਕਹਿ ਲਓ ਜਾਂ ਫਿਰ ਇਹਨੂੰ ਇੱਕ ਸਾਜ਼ਿਸ਼ ਕਹਿ ਲਓ। ਸਾਜ਼ਿਸ਼ ਅਗਰ ਹੋਈ ਹੈ ਇਹ, ਤਾਂ ਇਹ ਉਸ ਦਾ ਜੋ ਖਾਣਾ ਦਿੱਤਾ ਜਾਂਦਾ ਉਹਨਾਂ ਨੂੰ, ਉਹਨਾਂ ਦੇ ਡਾਈਟੀਸ਼ੀਅਨ ਉਹਨਾਂ ਵੱਲੋਂ ਹੋ ਸਕਦੀ ਹੈ, ਕਿਉਂਕਿ ਜਿਹੜੇ ਡਾਈਟੀਸ਼ੀਅਨ ਹੈ ਕੀ ਉਹਨਾਂ ਨੇ ਇਸ ਗੱਲ ਦਾ ਧਿਆਨ ਨਹੀਂ ਸੀ ਰੱਖਿਆ ਕਿ ਜੋ ਡਾਈਟ ਦਿੱਤੀ ਜਾ ਰਹੀ ਹੈ ਉਹਦੇ ਨਾਲ ਕਿੰਨਾ ਵਜ਼ਨ ਵਧੇਗਾ? ਕੀ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਇਹ ਇਸ ਖਾਣੇ ਨਾਲ ਡੇਢ ਕਿਲੋ ਵਜ਼ਨ ਵਧੇਗਾ ਜਾਂ ਤਿੰਨ ਕਿਲੋ ਵਜ਼ਨ ਵਧੇਗਾ? ਕੁਝ ਲੋਕ ਉਸ ਦੇ ਕੋਚ ਨੂੰ ਜਾਂ ਉਸ ਉਹਨਾਂ ਦੇ ਡਾਕਟਰਾਂ ਨੂੰ ਬਲੇਮ ਕਰ ਰਹੇ, ਬਟ ਇਹ ਸਹੀ ਨਹੀਂ ਆ। ਦੇਖੋ, ਕੋਚ ਸਾਜ਼ਿਸ਼ ਨਹੀਂ ਕਰਦਾ, ਕੋਚ ਉਹਦਾ ਪਰਸਨਲ ਕੋਚ ਆ, ਉਹ ਸਰਕਾਰੀ ਕੋਚ ਨਹੀਂ ਆ। ਕੋਚ ਤਾਂ ਖੁਦ ਮਿਹਨਤ ਕਰ ਰਿਹਾ ਸੀ ਕਿ ਕਿਸੇ ਤਰੀਕੇ ਨਾਲ ਉਹਦਾ ਭਾਰ ਘਟ ਜਾਵੇ। ਉਸਦੀ ਆਪਣੀ ਸਾਰੀ ਮਿਹਨਤ ਬੇਕਾਰ ਚਲੀ ਗਈ। ਉਸਨੇ ਚਾਰ ਸਾਲ ਤੋਂ ਮਿਹਨਤ ਕੀਤੀ ਸੀਗੀ ਵਿਨੇਸ਼ ਨਾਲ ਕਿ ਉਹ ਓਲੰਪਿਕ ਵਿੱਚ ਪਹੁੰਚੇ, ਮੈਡਲ ਲਵੇ। ਉਹ ਆਪਣੀ ਮਿਹਨਤ ਤੇ ਪਾਣੀ ਕਿਉਂ ਫੇਰਨਗੇ? ਐਂਡ ਉਹ ਡਾਕਟਰ, ਉਹ ਬਹੁਤ ਮੰਨਿਆ ਪਰਮੰਨਿਆ ਡਾਕਟਰ, ਉਸਨੇ ਕਈ ਸਾਰੇ ਖਿਡਾਰੀਆਂ ਦਾ ਇਲਾਜ ਕੀਤਾ, ਈਵਨ ਕਿ ਰਿਸ਼ਭ ਪੰਤ, ਯੁਵਰਾਜ ਸਿੰਘ, ਬੁਮਰਾ, ਇਹਨਾਂ ਸਾਰਿਆਂ ਤੋਂ ਇਲਾਵਾ ਪੀ ਵੀ ਸੰਧੂ, ਇਹਨਾਂ ਸਾਰੇ ਪਲੇਅਰਾਂ ਦਾ ਉਹਨੇ ਇਲਾਜ ਕੀਤਾ। ਠੀਕ ਆ, ਉਹ ਇੱਕ ਮੰਨਿਆ ਪਰਮੰਨਿਆ ਡਾਕਟਰ ਆ, ਉਹ ਭਾਰਤੀ ਦਲ ਦੇ ਨਾਲ ਆ। ਉਹ ਖੁਦ ਹੈਰਾਨ ਆ, ਉਹ ਖੁਦ ਹੈਰਾਨ ਹੋਇਆ ਉਦੋਂ ਉਸ ਦਿਨ ਸ਼ਾਮ ਨੂੰ ਜਦੋਂ ਭਾਰ ਤੋਲਿਆ ਕਿ ਵਿਨੇਸ਼ ਦਾ ਇੰਨਾ ਜ਼ਿਆਦਾ ਭਾਰ ਵੱਧ ਕਿਵੇਂ ਗਿਆ। ਹੁਣ ਜੋ ਵੀ ਗੜਬੜ ਹੋਈ ਆ ਉਹ ਉਸ ਖਾਣੇ ਦੌਰਾਨ ਹੋਈ ਆ, ਉਹ ਉਸ ਡਾਈਟ ਵਿੱਚ ਹੋਈ ਹੈ ਕਿ ਜਿਹੜੀ ਇਹ ਡਾਈਟ ਉਹਨੂੰ ਦਿੱਤੀ ਗਈ ਕੀ ਉਸਦੇ ਕੋਚ ਤੋਂ ਬਾਹਰ ਦਿੱਤੀ ਗਈ, ਮਤਲਬ ਉਹਨਾਂ ਦੀ ਨਿਗਰਾਨੀ ਨਹੀਂ ਸੀ, ਨਿਗਰਾਨੀ ਨਹੀਂ ਰੱਖੀ ਗਈ, ਕੀ ਕੀਤਾ, ਕਿਸ ਨੇ ਕੀਤਾ, ਕੀ ਕੋਈ ਸਪਲੀਮੈਂਟ ਤਾਂ ਨਹੀਂ ਐਡ ਕੀਤਾ ਗਿਆ ਵਿੱਚ ਜਿਹਦੇ ਨਾਲ ਉਹਦਾ ਭਾਰ ਵੱਧ ਗਿਆ। ਹੁਣ ਇਹਨਾਂ ਸਾਰੇ ਸਵਾਲਾਂ ਉੱਪਰ ਜਿੰਨੀ ਮਰਜ਼ੀ ਮਾਥਾ ਪੱਚੀ ਕਰ ਲਓ ਤੁਸੀਂ, ਕੁਝ ਹਾਸਲ ਨਹੀਂ ਹੋਣ ਵਾਲਾ। ਜਾਂ ਤਾਂ ਜਾਂਚ ਹੋਵੇ, ਜਾਂਚ ਹੋਵੇ ਤਾਂ ਕੁਝ ਬਾਹਰ ਆਵੇ। ਬਟ ਮੇਨ ਇੱਥੇ ਮੈਂ ਤੁਹਾਨੂੰ ਜੋ ਸਮੱਸਿਆ ਦੱਸੀ ਆ ਉਹ ਇਹੀ ਹੈ ਕਿ ਉਸਦੀ ਡਾਈਟ ਵਿੱਚ ਪ੍ਰੋਬਲਮ ਹੋਈ। ਡੇਢ ਦੋ ਕਿਲੋ ਭਾਰ ਵਧਣ ਦੀ ਥਾਂ ਤੇ ਇਕੱਠਾ ਹੀ ਤਿੰਨ ਕਿਲੋ ਭਾਰ ਉਹਦਾ ਸ਼ਾਮ ਤੱਕ ਵੱਧ ਗਿਆ।
ਤੁਸੀਂ ਕਮੈਂਟ ਕਰਕੇ ਦੱਸੋ ਤੁਹਾਡੀ ਇਸ ਬਾਰੇ ਕੀ ਰਾਏ ਆ, ਤੁਸੀਂ ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਜੋ Vinesh Phogat ਨਾਲ ਹੋਇਆ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।